ਇਹਨੇ ਮੰਗ ਲਏ ਯਾਰ।
ਲਾਏਗਾ
ਕਿੰਨਾ?
2500।
ਇਹ ਗੋਬੇ ਬੋਲੀ ਤੇ ਖੜਾ ਹੈਗਾ।
ਕਿਹੜੀ ਦਾ?
ਲੋਕ ਸੁੱਤੇ ਤੇ ਆ ਜਾਂਦੇ ਯਾਰ, ਮੈਂ ਕਹਿੰਦਾ ਦੀ ਨੀਂਦ।
ਇੰਨਾ ਦਾ ਉਹਨੇ ਦਾ ਲੈਣਾ ਹੈ, ਉਹ ਤਾਂ
ਨਾ ਫੜ।
ਕੀ ਹੋ ਗਿਆ?
ਇਹ ਕਹਿੰਦਾ ਮੈਂ ਦਿੰਦਾ ਨਹੀਂ ਤੂੰ ਘੱਟ।
ਕਿੰਨੇ ਦੀ?
ਨਹੀਂ ਦਿੰਦਾ, ਨਾ ਦੇਣ ਦੇ।
ਤੇ ਰੱਖ ਲੈ ਬਾਈ, ਹੁਣ ਤੂੰ ਵੇਖ ਲੈ ਕਿਹਨੂੰ ਮਰਜ਼ੀ।
ਲਾ ਕਿੰਨੇ ਦਿੱਤੇ ਸਦੀਕ?
ਸਾਢੇ ਅੱਠ ਲਾਦਾ ਬਾਈ।
ਇਹ ਕਿੰਨੇ ਮੰਗਦਾ ਸੀ ਬਾਈ?
ਇਹ ਨੌ- ਇਹ ਸਾਢੇ ਨੌ ਦਾ ਨੌ ਹੀ ਬੱਕਰੀ ਫੜਾਉਂਦਾ ਯਾਰ।
ਦੇ ਦੇਣਾ ਬਾਈ, ਹੁਣ ਇੰਨਾ ਕਿੰਨਾ ਕੁ ਫਰਕ ਰਹਿ ਗਿਆ?
ਮੰਗੇ ਤਾਂ ਬਹੁਤ ਸੀ ਬਾਈ।
ਅੱਛਾ, ਸੌਦਾ ਹੋਇਆ ਪਿਆ, ਲਿਆ ਛਾਈ ਦਾ ਫੜਨਾ ਸਦੀਕ।
ਇਹ ਨੌ ਦੀ ਕਹਿੰਦਾ।
ਵਿੱਚ ਵਿਚਾਲੇ ਹੋ ਜੂ ਕੰਮ।
ਨੌ ਦੀ ਹੈ ਵੀ।
ਹੋਰ ਕੀ
ਉਹਨਾਂ ਦਵਾਈ ਨਾ ਮੈਂ 500 ਰੁਪਏ ਵਿੱਚ ਤੇ ਆਦੀ
ਨੌ ਦੀ ਕਹਿੰਦਾ ਇਹ ਲੈ ਫੜ।
ਫਿਰ ਨੌ ਦੀ ਹੈ ਵੀ ਹੈ ਯਾਰ, ਕਰਦੇ ਹੁਣ।
ਆ ਫੜ ਯਾਰ।
ਕਰਦੇ ਕਰਦੇ ਯਾਰ।
ਲੈ ਜਾ ਯਾਰ, ਨੌ ਦੀ ਲੈ ਯਾਰ। ਚਲ ਦੇ ਦੇ ਦੇ, ਛੱਡ ਦੇ।
ਚਲੋ ਕਰਾ ਦੇਣਾ ਸੌਦਾ ਬਾਈ, ਅੜਦਾ ਸੀ ਸੌਦਾ ਇਹ।
ਮਾਰ ਕੇ
ਚੱਕ, ਇੱਕ ਮਿੰਟ ਚ ਬਕਿਆਤੀ ਬੱਕਰੀ, ਛੱਡ ਦੇ।
ਬੰਦਾ ਕਰ ਹੁਣ ਯਾਰ।
ਚੱਕ, ਨਾਲ ਬੱਚਾ ਵੀ ਇੱਕ।
ਆ ਦੋ ਸੌ ਤੇਰੇ ਲੈ ਵੇਚੇਗਾ? ਇਹ ਦੋ ਸੌ ਦੇ ਲਵੇ ਮਹਾ ਕਿਤੇ ਫਿਰ ਰੌਲਾ ਪਈ ਜੀ।
ਕਿਹਦੇ ਵੇ ਆ ਤੀ?
ਇਹਦੇ ਲਵੇ ਆ।
ਬਾਈ ਲਵੇ। ਚਲੋ ਬੰਨੋ ਇਹਨੂੰ ਵਿੰਗੇ ਨਾ।
ਆ ਪੈਸੇ ਦੇ
ਆ ਜਾ।
ਚੱਲ ਪ੍ਰਵੀਨ ਜਾ।
ਵੇਖ, ਇੱਕ ਮਿੰਟ ਚ ਸੌਦਾ ਹੋ ਜਾਂਦਾ ਧਨੌਲੇ ਬੱਕਰਾ ਮੰਡੀ ਚ ਬੁੱਧਵਾਰ ਨੂੰ ਲੱਗ ਆ ਮੇਰਾ ਤੇ ਇੱਕ ਮਿੰਟ ਚ ਫਿਰ ਓਏ ਤਾਂ ਬਣੀ ਜਾਵੇ, ਮੈਂ ਆ ਕੇ ਇੱਕ ਮਿੰਟ ਚ ਕਰਾਇਆ ਨਾ।
ਕਿੱਥੇ ਸੌਦਾ? 5 ਮਿੰਟਾਂ ਦੀ ਵੀਡੀਓ।
ਖੁਸ਼ ਹੈ? ਕੋਈ ਗੱਲ
ਚਲੋ ਵੀ ਰੁਪਈਏ ਕਿਨੇ ਆਦਾ ਰੁਪਈਏ ਮਾ ਪਰਚੀ ਵਾਲਾ ਤਾਂ ਨਾਲ ਫਿਰਦਾ ਛੋਟੇ।
ਬੋਲੋ, ਕਿਹਨੇ ਖਰੀਦੀ ਆ?
ਨੀ। ਪੈਸੇ ਦੇ ਦਾਂਗੇ
ਖਰੀਦਣ ਵਾਲੇ ਦਾ ਨਾਮ ਦੱਸ ਦੋ, ਮੈਂ ਗਾਂ ਪਾ ਜੂੰਗਾ ਪੈਸੇ।
ਉਹ ਭਾਈ ਫੋਟੋ ਨਾ ਲਾਈ।
ਨਾ ਤੇਰੀ ਨਹੀਂ ਆਉਂਦੀ ਵਿੱਚ, ਬੱਕਰੀ ਦੀ ਆਉਂਦੀ ਆ, ਬੱਕਰੀ ਦਾ ਜੇ।
ਬੰਨੀ ਬੰਨੀ ਮੈਂ ਮਿਲਾ
ਮੈਂ ਬੰਨ।
ਉਹ ਬੱਕਰੀ ਦੀ ਆਉਂਦੀ ਆ, ਬੱਕਰੀ ਦੀ।
ਅਗਲਾ ਯਾਰ ਫਰਕ ਪੈਂਦਾ ਅਗਲਾ ਯਾਰ ਬੱਕਰੀਆਂ।
ਵਾਹ ਓਏ ਬਾਪੂ, ਮੁਲਾਜ਼ਮ ਤਾਂ ਸਾਡੇ ਪੁਲਿਸ ਵਾਲੇ ਪਾਉਂਦੇ ਨੇਗੇ ਵੀਡੀਓ।
ਉਹ ਨਹੀਂ ਉਹ
ਜਰਨੈਲ ਸਿੰਘ।
ਆ ਜਰਨੈਲ ਸਿੰਘ ਲਿਖ ਭਾਈ।
ਯਾਰ।
ਪੁਲਿਸ ਵਾਲੇ ਤੋਂ ਮਾਰ
ਹੱਥ ਮਲਾਈ।
ਹਾਂ, ਇਹਦਾ ਐ ਹੋ ਜਾਊਗਾ ਭਾਈ, ਉਹਦੇ ਹੱਥ ਪੈਂਦਾ ਅਗਲੇ ਦਾ, ਇਹਦਾ ਹੱਥ ਨਹੀਂ ਪੈਂਦਾ ਹੁਣ ਵਿਚਾਰੇ ਦਾ। ਕੀ ਨਾਮ ਆ ਬਾਈ ਖਰੀਦਣ ਵਾਲੇ ਦਾ?
ਜਰਨੈਲ ਸਿੰਘ, ਜਰਨੈਲ ਸਿੰਘ।
ਜਰਨੈਲ ਸਿੰਘ।
ਬਰਨਾਲਾ।
ਜਰਨੈਲ। ਖਰੀਦਣ ਵੇਚਣ ਵਾਲਾ ਕੌਣ ਆ?
ਪ੍ਰਵੀਨ ਜੀ।
ਪ੍ਰਵੀਨ।
ਲਿਆਓ ਜੀ, 100 100 ਰੁਪਈਆ ਦੇ ਦਿਓ।
ਦੋ ਜੀ।
ਆ ਚੱਕੋ ਜੀ।
ਤੂੰ ਉਹਨਾਂ ਦਾ ਸੌ ਲੈ ਲਈ।
ਜਰਨੈਲ ਸਿੰਘ ਜੀ, ਆ ਲਓ।
ਸੌ ਮੋੜ ਬਈ ਇਹਨਾਂ ਦਾ।
ਮੈਨੂੰ ਖੁੱਲੇ ਦਿਓ ਜਰਾ, ਨਿੰਮੇ ਤੋਂ ਕਰਾ
ਦੇ ਦੇ ਯਾਰ, 200 ਦੇ ਦੇ।
ਇਹਨੂੰ 100 ਦੇ ਦਿਓ ਮੁੰਡੇ ਨੂੰ।
ਆ ਸੌ ਉਹਨਾਂ ਦਾ ਹੈ।
ਹਾਂ।
ਸੌ ਇਹ ਤੋਂ ਅੱਠ ਸੌ ਅੱਠ ਦੇ ਨੇ ਉਹਨੂੰ।
100 ਕੱਟ ਦੇ ਦੋ। ਹਾਂ ਦੇ।
ਹਾਂ, ਸੌ ਕੱਟ ਦੇ
ਹਾਂ, ਹੋਰ ਕੀ?
ਸੌ ਸਾਡਾ ਹੋ ਗਿਆ, ਸੌ ਇਹਨਾਂ ਦਾ ਹੋ ਗਿਆ।
ਹਾਂ ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਸੌ ਅੱਠ ਦੇ
ਹਾਂ ਹਾਂ, ਉਹਦਾ ਇਹਨਾਂ ਦੀ ਸੀ 200।
ਠੀਕ ਹੈ, ਠੀਕ ਹੈ। ਹਾਂ, ਇਹਨਾਂ ਦੀ।
ਤੂੰ ਕਰਦਾ ਸੀ, ਤੂੰ ਤੋਂ ਲੈ ਲਈ।
ਉਹ ਨਾ ਦੋ ਸੌ ਤੁਹਾਡਾ ਦੀ।
ਲੈ ਓਏ, ਉਹਨਾਂ ਦੀ ਮੈਂ ਕਹਿੰਦਾ ਤੈਨੂੰ।
ਉਹਨਾਂ ਦਾ ਹੀ, ਹੋਰ ਕਿਹਦਾ ਹੀ?
ਅੱਜ ਤੂੰ ਹਜੇ ਵੀ ਉਲਝਿਆ ਪਿਆ, ਤੂੰ ਉਲਝਿਆ ਨਾ ਕਰ।
ਖਾਦਾ
ਤੂੰ ਉਲਝਦਾ ਕਿਉਂ ਹੁੰਦਾ ਚਾਚਾ ਰਾਏ ਦੱਸ ਯਾਰ।
ਖਾਦਾ ਨਹੀਂ ਅੱਜ, ਖਾਦਾ ਨਹੀਂ ਹੈਗਾ।
ਆ ਕਾਰਡ ਦਿਖਾ ਦੇ ਤੇਰੇ ਮੁੰਡੇ ਦਾ ਵਿਆਹ ਦੇ ਦਾ।
ਉਹ ਖੜ ਜਾ।
ਖਾਦਾ ਨਹੀਂ ਆਇਆ
ਇਹ 15000
15 ਹੈਗੇ।
ਉਹਦੀ ਕੋ ਹਿਸਾਬ ਚਲਾਓ ਤੁਸੀਂ ਹੋਰ ਵੀ
ਹਾਂ ਇਹ ਜਾ
ਜਿੰਨਾ ਕਿ ਤੁਹਾਨੂੰ ਚਾਹੀਦਾ ਤੁਸੀਂ ਲਾਓ
ਬਾਹਰ
ਆ ਲੈ ਦੋ ਆਹੀ ਹੋਰ ਪਾ ਯਾਰ ਮੇਮਣੇ ਜੀ।
ਆ ਕਿਹਦੀ ਆ ਇਹ?
ਆਈ ਵੀ ਹੈ।
ਹਾਂ ਬਾਈ ਦੱਸ
ਹਾਂ ਤੂੰ ਬੋਲ, ਦੱਸੋ ਜੀ, ਹੁਣ ਤੇਰੀ ਵਾਰੀ ਫੇਰ ਆ ਗਈ।
ਅੱਠ ਅੱਠ ਲੈ ਤੂੰ ਆ ਇੱਕ ਮਾਤਰਾ ਤੂੰ ਕਿਹੜਾ ਹੁਣ ਹਾਂ ਤੂੰ ਆਪਦਾ ਪਗਦਾ ਲਾਏਗਾ
ਤੂੰ ਤੂੰ ਦੱਸ ਕਿੰਨੇ ਲਾਉਣਾ ਤੂੰ ਇਹਨੇ ਮੰਗ ਲਏ ਯਾਰ।
2500
ਕਿੰਨਾ?
2500।
ਇਹ ਗੋਬੇ ਬੋਰੀ ਤੇ ਖੜਾ ਹੈਗਾ।
ਕਿਹੜੀ ਦਾ ਬੋਲੀ ਲਾਂਦੇ ਨੇ ਚਾਚਾ।
ਇਹਦਾ
2500।
ਕਿਹੜੇ ਦਾ
ਆ ਦੇ ਪੱਟ
ਇਹਦਾ ਆ ਪੱਟ
ਆ ਦੇਖ
ਦਾ।
ਕਾਲੀ ਕਾਲੀ ਪੱਠ ਦਾ ਦੋ ਨਹੀਂ ਦਿੱਤਾ
ਉਹ ਸਾਡੇ ਪੰਜ ਦਾ ਦੋ ਦੋ ਦਿੱਤੀ ਹੈ ਜੋੜੀ।
ਇੱਕ ਇੱਕ ਲੈ ਗਿਆ
ਜੋੜੀ ਕਿੱਥੋਂ ਵਿਕਿਆ ਤਿੰਨ
ਇੱਕ ਲੈ ਕੇ ਗਿਆ ਉਹ
ਇੱਕ ਇੱਕ ਲੈ ਕੇ ਗਿਆ
ਕਿਹੜਾ ਤੈ
ਤਿੰਨ ਸੌ ਘੱਟ ਵਿਕਿਆ
ਉਹ ਲੈ ਗਿਆ ਉਹ ਇੱਕ
ਹਾਂ ਪਰਚੀ ਉਹਦੀ ਦੀ
ਪਾਣੀ ਪੂਣੀ ਪੀਆ ਉੱਥੇ ਮੜਾ ਜਿਹਾ ਦੇਖ ਲੈ ਠੰਡਾ ਹੋ ਗਿਆ
ਦੋ ਹੀ ਸਮਝੀ ਜਾਂਦਾ
ਪਰਚੀ ਉਹਦੀ ਦੀ
ਹਾਂ।
ਤਿੰਨ ਸੌ ਘੱਟ ਵਿਕਿਆ ਸੀ ਤੋਂ
ਇੱਕ ਸੀਗਾ ਹਾਂ
ਪਰਚੀ ਉਹਦੀ ਦੀ
ਇੱਕ ਲੈ ਕੇ ਗਿਆ ਮੈਂ
ਇੱਕ ਸੀ ਹੋਰ ਲਾ ਤੂੰ ਥੋੜੇ ਜੇ।
ਸੌ ਮੈਨੂੰ ਦੇ ਗਿਆ ਉਹ ਉਹ ਪੂਰੀ ਕਰ ਗਿਆ
ਪੂਰਾ ਹੀ ਉਹਦਾ 57 5800 ਚ ਪੈ ਗਿਆ ਉਹਦਾ
6000 ਉਹਦਾ ਪੂਰਾ ਹੋ ਗਿਆ।
58 ਚ ਪੈ ਗਈ ਹੋਰ ਉਹ ਦੇਖ ਤਾਂ ਲੈ।
ਪੱਚੀ ਐਨੀ ਲੁੱਟ ਨਹੀਂ ਹੈਗੀ।
ਕਹਿੰਦਾ ਦੋ ਦੇਤੇ ਕਹਿੰਦਾ। ਇਹਨੇ ਆਖਿਆ ਕਿ ਇਹ ਵੀ ਫੜਾ ਦੇਣਾ ਉਹ ਵੀ ਆਈ ਦੇ ਦੇਣਗੇ, ਇੱਕ ਰਹਿ ਗਿਆ।
ਲੋਕ ਸੁੱਤੇ ਤੇ ਆ ਜਾਂਦੇ ਯਾਰ, ਮੈਂ ਕਹਿੰਦਾ ਨਦੀ ਨੀਂਦ।
ਇੰਨਾ ਦਾ।
ਉਹਨੇ ਦਾ ਲੈਣਾ ਹੈ, ਉਹ ਤਾਂ।